ਫਿਰ ਸੁਰਖੀਆਂ ਦੇ ਵਿੱਚ ਆਇਆ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ। ਬੀਜੇਪੀ ਸਰਕਾਰ ਆਈ ਸਵਾਲਾਂ ਦੇ ਘੇਰੇ 'ਚ। ਹਰਿਆਣਾ ਦੀ ਮਨੋਹਰ ਲਾਲ ਖੱਟੜ ਸਰਕਾਰ ਤੇ ਉੱਠ ਰਹੇ ਨੇ ਸਵਾਲ। ਦਰਅਸਲ ਡੇਰਾ ਸਿਰਸਾ ਮੁਖੀ ਗੁਰਮੀਤ ਰਾਮ ਰਹੀਮ ਨੂੰ ਮੁੜ ਤੋਂ ਚਾਲੀ ਦਿਨ ਦੀ ਪਰੋਲ ਦਿੱਤੀ ਗਈ ਹੈ ਤੇ ਚਾਲੀ ਦਿਨ ਦੀ ਪਰੋਲ ਹੁਣ ਗੁਰਮੀਤ ਰਾਮ ਰਹੀਮ ਦੇ ਨਾਲ ਨਾਲ ਹਰਿਆਣਾ ਦੀ ਮਨੋਹਰ ਲਾਲ ਸਰਕਾਰ ਹੈ ਜਿਹੜੀ, ਉਸ ਦੇ ਲਈ ਵੀ ਸਿਰਦਰਦੀ ਬਣਦੀ ਜਾ ਰਹੀ ਹੈ। ਕਾਰਨ ਕੀ ਹੈ ਕਿ ਜਦੋਂ ਗੁਰਮੀਤ ਰਾਮ ਰਹੀਮ ਜੇਲ੍ਹ ਤੋਂ ਬਾਹਰ ਆਉਂਦਾ ਹੈ ਪਰੋਲ ਤੇ, ਤਾਂ ਆਨਲਾਈਨ ਸਤਸੰਗ ਸ਼ੁਰੂ ਕਰ ਦਿੰਦਾ, ਤਾਂ ਉਸ ਸਤਸੰਗ ਦੇ ਵਿੱਚ ਬੀਜੇਪੀ ਦੇ ਲੀਡਰ ਵੀ ਨਜ਼ਰ ਆਉਂਦੇ ਨੇ। ਆਨਲਾਈਨ ਸਤਸੰਗ ਜਾਣੀ ਕਿ ਸੋਸ਼ਲ ਮੀਡੀਆ ਤੇ ਲਾਈਵ ਹੋ ਕੇ ਗੁਰਮੀਤ ਰਾਮ ਰਹੀਮ ਪ੍ਰੇਮੀਆਂ ਨੂੰ ਪ੍ਰਵਚਨ ਦਿੰਦਾ, ਤਾਂ ਉਸ ਦੇ ਵਿੱਚ ਹੀ ਇਹ ਜਿਹੜੇ ਬੀਜੇਪੀ ਦੇ ਲੀਡਰ ਨਜ਼ਰ ਆਉਂਦੇ ਨੇ, ਜਿਸ ਕਰਕੇ ਹੁਣ ਸਵਾਲਾਂ ਦੇ ਜਿਹੜੇ ਉਹ ਪਤਾੜ ਨਜ਼ਰ ਆ ਰਹੇ ਨੇ। ਦਰਅਸਲ ਨਜ਼ਰ ਕੌਣ ਆਉਂਦਾ ਹੈ? ਹਰਿਆਣਾ ਦੇ ਜਿਹੜੇ ਸੀਐਮ ਨੇ, ਉਹਨਾਂ ਦੇ ਜਿਹੜੇ ਸਿਆਸੀ ਸਲਾਹਕਾਰ ਨੇ ਕ੍ਰਿਸ਼ਨ ਬੇਦੀ ਤੇ ਨਾਲ ਸੰਸਦ ਪਵਾਰ, ਉਹ ਆਨਲਾਈਨ ਰਾਮ ਰਹੀਮ ਦੇ ਨਾਲ ਗੱਲਬਾਤ ਕਰਦੇ ਨੇ, ਜਿਸ ਨੂੰ ਲੈ ਕੇ ਇਹ ਪੂਰਾ ਵਿਵਾਦ ਹੁੰਦਾ ਨਜ਼ਰ ਆ ਰਿਹਾ। ਦਿੱਲੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਨੇ ਗੁੱਸੇ ਦੇ ਵਿੱਚ ਭੜਕਦੇ ਇਸ ਤੇ ਸਵਾਲ ਚੁੱਕੇ ਨੇ। ਸਵਾਲ ਕੀਤਾ ਹੈ ਹਰਿਆਣਾ ਦੀ ਮਨੋਹਰ ਲਾਲ ਸਰਕਾਰ ਨੂੰ। ਉਹਨਾਂ ਦਾ ਕਹਿਣਾ ਕਿ ਤੁਸੀਂ ਆਪਣਾ ਸਟੈਂਡ ਸਪਸ਼ਟ ਕਰੋ, ਆਪਣਾ ਸਟੈਂਡ ਕਲੀਅਰ ਕਰੋ ਕਿ ਤੁਸੀਂ ਮਹਿਲਾਵਾਂ ਦੇ ਨਾਲ ਹੋ ਜਾਂ ਫਿਰ ਜਿਹੜਾ ਡੇਰਾ ਸਿਰਸਾ ਦਾ ਸਾਧ ਗੁਰਮੀਤ ਰਾਮ ਰਹੀਮ ਹੈ ਉਸ ਦੇ ਨਾਲ ਹੋ। ਕਿਉਂਕਿ ਇੱਕ ਪਾਸੇ ਦੇਖਿਆ ਜਾਵੇ ਤਾਂ ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਲਗਾਤਾਰ ਗਰਮਾਇਆ ਹੋਇਆ, ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਪਰ ਦੂਜੇ ਪਾਸੇ ਗੁਰਮੀਤ ਰਾਮ ਰਹੀਮ ਨੂੰ ਲਗਾਤਾਰ ਕਈ ਵਾਰ ਪੈਰੋਲ ਹੈ ਜਿਹੜੀ ਉਹ ਮਿਲ ਚੁੱਕੀ ਆ, ਜਿਸ ਦੇ ਚੱਲਦਿਆਂ ਪਹਿਲਾਂ ਹੀ ਸਵਾਲ ਇਸ ਨੂੰ ਲੈ ਕੇ ਖੜੇ ਹੋ ਰਹੇ ਨੇ। ਤਾਂ ਗੁਰਮੀਤ ਰਾਮ ਰਹੀਮ ਕੁਝ ਦਿਨ ਪਹਿਲਾਂ ਪੈਰੋਲ ਦੀ ਅਰਜ਼ੀ ਲਾਉਂਦੇ ਨੇ, ਪੈਰੋਲ ਮੰਗਦੇ ਨੇ ਤੇ ਉਹਨਾਂ ਨੂੰ ਪੈਰੋਲ ਦੇ ਦਿੱਤੀ ਜਾਂਦੀ ਆ। ਆਉਣ ਸਾਰ ਹੀ ਸੋਸ਼ਲ ਮੀਡੀਆ ਤੇ ਸੁਰਖੀਆਂ ਦੇ ਵਿੱਚ ਡੇਰਾ ਸਾਧ ਆ ਜਾਂਦਾ ਹੈ ਤੇ ਹੁਣ ਬੀਜੇਪੀ ਵੀ ਇਸ ਨੂੰ ਲੈ ਕੇ ਕਸੂਤੀ ਘਿਰਦੀ ਨਜ਼ਰ ਆ ਰਹੀ ਆ।
Live Punjabi Tv ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi Tv ਨੂੰ I P T V ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ ਚੌਵੀ ਘੰਟੇ ਵੇਖ ਸਕਦੇ ਹੋ।